ਫਰਾਂਸ ਦੇ ਰਾਸ਼ਟਰਪਤੀ ਦੇ ਨਾਲ ਇੱਕ ਹਾਸੋਹੀਣੀ ਮਸਲਾ ਹੋ ਗਿਆ, ਉਹ ਵੀ ਕੈਮਰਿਆਂ ਦੇ ਸਾਹਮਣੇ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਉਹ ਜਹਾਜ਼ ਤੋਂ ਉਤਰਨ ਲੱਗਦੇ ਨੇ ਤਾਂ ਇੱਕ ਹੱਥ ਹੈ ਜਿਹੜਾ ਉਹਨਾਂ ਦੇ ਮੂੰਹ ਦੇ ਵੱਲ ਆ ਰਿਹਾ ਵਾ, ਜਿਹੜਾ ਕਿ ਉਹਨਾਂ ਨੂੰ ਧੱਕਾ ਮਾਰ ਰਿਹਾ। ਹਾਲਾਂਕਿ ਤਸਵੀਰਾਂ ਵੀਅਤਨਾਮ ਦੀਆਂ ਦੱਸੀਆਂ ਜਾ ਰਹੀਆਂ ਨੇ, ਕਿਉਂਕਿ ਫਰਾਂਸ ਦੇ ਰਾਸ਼ਟਰਪਤੀ ਦੱਖਣ ਪੂਰਬੀ ਏਸ਼ੀਆ ਦੌਰੇ ਤੇ ਨੇ ਔਰ ਪਹਿਲੇ ਪੜਾਅ ਦੇ ਉੱਤੇ ਉਹਨਾਂ ਨੇ ਵੀਅਤਨਾਮ ਦੇ ਵਿੱਚ ਲੈਂਡਿੰਗ ਕੀਤੀ, ਜਿਸ ਦੌਰਾਨ ਉਹਨਾਂ ਦੀ ਧਰਮ ਪਤਨੀ ਬਿਰਗਿਟ ਮੈਕਰੋਨ ਉਹਨਾਂ ਦੇ ਮੂੰਹ ਤੇ ਧੱਕਾ ਮਾਰਦੀ ਕੈਮਰਿਆਂ ਦੇ ਸਾਹਮਣੇ ਨਜ਼ਰ ਆ ਰਹੀ ਹੈ। ਹਾਲਾਂਕਿ ਇਸ ਦੌਰਾਨ ਜਹਾਜ਼ ਦੇ ਵਿੱਚ ਬਿਰਗਿਟ ਮੈਕਰੋਨ ਓਹਲੇ ਸਾਈਡ ਖੜੀ ਹੈ। ਸ਼ਾਇਦ ਉਸ ਨੂੰ ਇਹ ਨਹੀਂ ਪਤਾ ਸੀਗਾ ਕਿ ਬਾਹਰ ਮੀਡੀਆ ਦੇ ਕੈਮਰੇ ਉਹਨਾਂ ਦੀ ਉਡੀਕ ਕਰ ਰਹੇ ਹਨ। ਇਸ ਦੌਰਾਨ ਇਹ ਹਾਸੋਹੀਣੀ ਮਾਮਲਾ ਵੈ ਜਿਹੜਾ ਇਮੈਨੂਅਲ ਮੈਕਰੋਨ, ਜੋ ਕਿ ਫਰਾਂਸ ਦੇ ਰਾਸ਼ਟਰਪਤੀ ਨੇ, ਇਹ ਹਾਸੋਹੀਣੀ ਮਸਲਾ ਜਿਹੜਾ ਕੈਮਰਿਆਂ 'ਚ ਵੀ ਕੈਦ ਹੋ ਗਿਆ। ਮਸਲਾ ਇੱਥੇ ਹੀ ਨਹੀਂ ਖਤਮ ਹੁੰਦਾ, ਬਾਹਰ ਆ ਕੇ ਵੀ ਬਿਰਗਿਟ ਮੈਕਰੋਨ ਦਾ ਗੁੱਸਾ ਵਾ ਜਿਹੜਾ ਨਜ਼ਰ ਆਇਆ, ਕਿਉਂਕਿ ਜਦੋਂ ਫ੍ਰੈਂਚ ਰਾਸ਼ਟਰਪਤੀ ਨੇ ਆਪਣਾ ਹੱਥ ਉਹਨਾਂ ਵੱਲ ਵਧਾਇਆ ਤਾਂ ਵੀ ਉਹਨਾਂ ਦੀ ਪਤਨੀ ਨੇ ਉਹਨਾਂ ਨੂੰ ਨਜ਼ਰਅੰਦਾਜ਼ ਕੀਤਾ।